ਮੈਂ ਅੱਜ ਵੀ ਤੁਹਾਨੂੰ ਇੱਕ ਬੇਨਤੀ ਕਰਨਾ ਹੈ, ਜੋ ਕੁਝ ਸਾਡੇ ਵਿੱਚੋਂ ਕੂੜ ਕਬਾੜ ਹੈ, ਛੱਡੀਏ ਉਹਨਾਂ ਗ੍ਰੰਥਾਂ ਨੂੰ ਜਿਹੜੇ ਅੱਜ ਤੱਕ ਦੇਵੀ ਦੇਵਤਿਆਂ ਦੀ ਉਪਾਸਨਾ ਕਰੀ ਜਾਂਦੇ ਨੇ। ਗੁਰੂ ਗ੍ਰੰਥ ਸਾਹਿਬ ਦੇ ਲੜ ਜੁੜੀਏ, ਇੱਕ ਦੇ ਲੜ ਜੁੜੀਏ, ਫਿਰ ਇੱਕ ਦਿਨ ਉਹ ਵਕਤ ਆਵੇਗਾ।
ਸਵਾਰਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਨ ਉੱਨੀ ਸੌ ਚੁਰਾਸੀ ਜੂਨ ਦੇ ਮਹੀਨੇ ਵਿੱਚ ਵਰਤੇ ਹੋਏ ਤੀਜੇ ਘੱਲੂਘਾਰੇ ਦਾ ਦਰਦ ਹਰ ਸਿੱਖ ਚਾਲੀ ਸਾਲ ਬਤੀਤ ਹੋ ਜਾਣ ਦੇ ਬਾਵਜੂਦ ਵੀ ਆਪਣੇ ਸੀਨੇ ਵਿੱਚ ਮਹਿਸੂਸ ਕਰਦਾ ਹੈ। ਪੰਥ ਦਰਦੀਆਂ ਨੇ ਘੱਲੂਘਾਰੇ ਦੀ ਇਸ ਵਰ੍ਹੇਗੰਢ ਨੂੰ ਮਨਾਉਂਦਿਆਂ ਅਤੇ ਇਸ ਦਿਲ ਦੇ ਦਰਦ ਨੂੰ ਤੇ ਸਾਡੇ ਨਾਲ ਹੋਏ ਕਹਿਰ ਨੂੰ ਸੰਸਾਰਕ ਪੱਧਰ ਤੇ ਲੋਕਾਂ ਨੂੰ ਦੱਸਣ ਵਾਸਤੇ ਸਨ ਫਰਾਂਸਿਸਕੋ ਅਮਰੀਕਾ ਦੇ ਵਿੱਚ ਇੱਕ ਪਾਤਸ਼ਾਹੀ ਰੈਲੀ ਕੀਤੀ ਗਈ। ਉਹਦੇ ਵਿੱਚ ਜਿੱਥੇ ਬਹੁਤ ਬੁਲਾਰੇ, ਕੀਰਤਨੀਏ, ਕਵਿਸ਼ਰੀ ਆਏ, ਦਾਸ ਦੀ ਵੀ ਸੇਵਾ ਕਥਾ ਵਾਸਤੇ ਲੱਗੀ। ਮੇਰੇ ਤੋਂ ਪਹਿਲਾਂ ਕਥਾ ਕਰਦਿਆਂ ਵਿਦਵਾਨ ਗੁਰਮੁਖਾਂ ਨੇ ਇਹ ਗੱਲ ਪ੍ਰਗਟ ਕੀਤੀ ਭਈ ਉੱਨੀ ਸੌ ਚੁਰਾਸੀ ਦੇ ਵਰਤਾਰੇ ਦੇ ਪਿੱਛੇ ਜਿੱਥੇ ਦੇਹਧਾਰੀ ਗੁਰੂ ਬਣਾ ਕੇ ਇਸ ਮਾਹੌਲ ਨੂੰ ਖਰਾਬ ਕੀਤਾ ਗਿਆ ਸੀ ਉਹਨਾਂ ਵੱਲੋਂ, ਉੱਥੇ ਕੁਝ ਐਸੇ ਗ੍ਰੰਥ ਵੀ ਬਣਾਏ ਗਏ ਗੁਰੂ ਗ੍ਰੰਥ ਸਾਹਿਬ ਦੇ ਮੁਕਾਬਲੇ ਵਿੱਚ, ਜਿਹੜੇ ਕਿ ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਲਈ ਵਰਤੇ ਗਏ। ਉਸ ਤੋਂ ਬਾਅਦ ਵਿੱਚ ਦਾਸ ਦੀ ਸੇਵਾ ਸੀ। ਮੈਂ ਵੀ ਆਪਣੇ ਸਮੇਂ ਦੇ ਦਰਮਿਆਨ ਉੱਨੀ ਸੌ ਚੁਰਾਸੀ ਦੇ ਵਰਤੇ ਹੋਏ ਉਸ ਕਹਿਰ ਦਾ ਜ਼ਿਕਰ ਕਰਕੇ, ਵਫਾਦਾਰੀਆਂ ਦੇ ਮੁਕਾਬਲੇ ਵਿੱਚ ਹੋਈਆਂ ਗਦਾਰੀਆਂ ਦਾ ਜ਼ਿਕਰ ਕਰਕੇ, ਉਸ ਸਟੇਜ ਦੇ ਮਾਹੌਲ ਦੇ ਮੁਤਾਬਕ ਮੈਂ ਵੀ ਇਹ ਬੇਨਤੀ ਕੀਤੀ ਸੰਗਤ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਹੋਕਾ ਦੁਹਰਾਉਣ ਲਈ, ਭਈ ਆਓ ਜਿਹੜੇ ਕੂੜ ਕਬਾੜ ਗ੍ਰੰਥ ਇਸ ਤਰ੍ਹਾਂ ਦੇ ਦੇਹਧਾਰੀਆਂ ਵੱਲੋਂ ਵਰਤੇ ਗਏ, ਉਹਨਾਂ ਦਾ ਖਿਆਲ ਛੱਡ ਕੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਜੁੜੀਏ, ਗੁਰੂ ਗੋਬਿੰਦ ਸਿੰਘ ਜੀ ਦੇ ਪਾਵਨ ਬਚਨ ਨੂੰ ਯਾਦ ਰੱਖੀਏ, ਜਿਹਨੂੰ ਅਕਸਰ ਆਪਾਂ ਪੜ੍ਹਦੇ ਗਿਆਨੀ ਗਿਆਨ ਸਿੰਘ ਦੇ ਲਿਖੇ ਹੋਏ ਨੂੰ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਮੇਰੇ ਤੋਂ ਬਾਅਦ ਭਾਈ ਮਹਿਰ ਸਿੰਘ ਜੀ ਕਵੀਸ਼ਰ, ਉਹਨਾਂ ਦੇ ਜਥੇ ਦਾ ਵਕਤ ਸੀ। ਉਹਨਾਂ ਨੇ ਕੂੜ ਕਬਾੜ ਸ਼ਬਦ ਨੂੰ ਲੈ ਕੇ ਇਹਦੇ ਅਰਥ ਦਸਮ ਗ੍ਰੰਥ ਕਰਕੇ ਸੰਗਤਾਂ ਵਿੱਚ ਇੱਕ ਬੜੀ ਵੱਡੀ ਦੁਬਿਧਾ ਖੜੀ ਕਰ ਦਿੱਤੀ।
ਮੇਰੇ ਬੋਲਣ ਤੋਂ ਪਹਿਲਾਂ ਵੀ ਉੱਥੇ ਗੱਲ ਦਸਮ ਗ੍ਰੰਥ ਦੀ ਨਹੀਂ ਸੀ ਚੱਲ ਰਹੀ, ਮੇਰੇ ਵੇਲੇ ਵੀ ਨਹੀਂ ਚੱਲੀ। ਮੈਂ ਉਹਦਾ ਅਰਥ ਦਸਮ ਗ੍ਰੰਥ ਨਹੀਂ ਸੀ ਕਿਹਾ, ਨਾ ਇਹ ਮੇਰੀ ਵਿਚਾਰ ਸੀ, ਨਾ ਉੱਥੇ ਚੱਲ ਰਹੀ ਸੀ। ਪਰ ਉਹਨੂੰ ਆਪਣੀ ਮਰਜ਼ੀ ਨਾਲ ਅਰਥ ਕਰਕੇ ਭਾਈ ਮਹਿਲ ਸਿੰਘ ਜੀ ਹੋਰਾਂ ਨੇ ਸੰਗਤਾਂ ਵਿੱਚ ਇੱਕ ਬਹੁਤ ਵੱਡੀ ਦੁਬਿਧਾ ਖੜੀ ਕਰ ਦਿੱਤੀ। ਮੈਂ ਬੇਨਤੀ ਕਰਨੀ ਚਾਹੁੰਦਾ, ਮੇਰੀ ਇਹ ਕਦਾਚਿਤ ਵਿਚਾਰ ਨਹੀਂ ਸੀ। ਅੱਜ ਵੀ ਮੈਂ ਅਰਜ਼ ਕਰਦਾ, ਜੋ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਹੁਕਮ ਹੈ ਉਹਨੂੰ ਅੱਜ ਵੀ ਯਾਦ ਰੱਖੀਏ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਜੁੜ ਕੇ ਆਪਣੇ ਜੀਵਨ ਦੀ ਸਫਲਤਾ ਨੂੰ ਹਾਸਲ ਕਰੀਏ। ਹੋਈਆਂ ਭੁੱਲਾਂ ਦੀ ਖਿਮਾ ਜੀ। ਪਿਆਰ ਨਾਲ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।